ਅਕਾਲ ਜੀ, ਸੰਧਾਰੀ ਟੀਵੀ ਤੇ ਅੱਜ ਦਾ ਤੁਹਾਡਾ ਸਵਾਗਤ ਹੈ। ਅੱਜ ਦੀਆਂ ਤਾਜ਼ਾ ਖਬਰਾਂ। ਦਿੱਲੀ ਕਾਰ ਧਮਾਕੇ ਮਾਮਲੇ ਡਾਕਟਰ ਸ਼ਾਹੀਨ ਦੇ ਖਲੌ ਲਖਨਊ ਘਰ ਤੇ ਐਨਆਈਏ ਦਾ ਛਾਪਾ, ਪਰਿਵਾਰ ਤੋਂ ਪੁੱਛਗਿੱਛ। ਦਿੱਲੀ ਦੇ ਲਾਲ ਕਿਲ੍ਹੇ ਦੇ ਨੇੜੇ ਦਸ ਨਵੰਬਰ ਨੂੰ ਹੋਏ ਕਾਰ ਧਮਾਕੇ ਮਾਮਲੇ ਦੀ ਜਾਂਚ ਕਰ ਰਹੀ ਰਾਸ਼ਟਰੀ ਜਾਂਚ ਏਜੰਸੀ ਐਨਆਈਏ ਦੀ ਟੀਮ ਨੇ ਸੋਮਵਾਰ ਨੂੰ ਡਾਕਟਰ ਸ਼ਾਹੀਨ ਦੇ ਲਖਨਊ ਸਥਿਤ ਘਰ ਤੇ ਛਾਪਾ ਮਾਰਿਆ। ਡਾਕਟਰ ਸ਼ਾਹੀਨ ਅੱਤਵਾਦੀ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਦੇ ਦੋਸ਼ ਵਿੱਚ ਫਰੀਦਾਬਾਦ ਵਿੱਚ ਐਨਆਈਏ ਦੀ ਹਿਰਾਸਤ ਵਿੱਚ ਹਨ। ਉਹ ਦਿੱਲੀ ਬੰਬ ਧਮਾਕਿਆਂ ਦੇ ਮੁਲਜ਼ਮ ਦੱਸਿਆ ਜਾਂਦਾ ਤੇ ਐਨਆਈਏ ਨੇ ਲਖਨਊ ਤੋਂ ਇਲਾਵਾ ਕਸ਼ਮੀਰ ਘਾਟੀ ਦੇ ਕਈ ਹੋਰ ਸਥਾਨਾਂ ਤੇ ਛਾਪੇਮਾਰੀ ਕੀਤੀ ਹੈ। ਯੂਪੀ ਪੁਲਿਸ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਐਨਆਈਏ ਦੀ ਟੀਮ ਸੋਮਵਾਰ ਤੜਕੇ ਡਾਕਟਰ ਸ਼ਾਹੀਨ ਦੇ ਘਰ ਪਹੁੰਚੀ। ਯੂਪੀ ਏਟੀਐਸ ਅਤੇ ਸਥਾਨਕ ਪੁਲਿਸ ਮੌਜੂਦ ਸੀ। ਛਾਪੇਦਾਰੀ ਛਾਪੇਮਾਰੀ ਦੌਰਾਨ ਟੀਮ ਨੇ ਸ਼ਾਹੀਨ ਦੇ ਪਿਤਾ ਸਾਇਦ ਅੰਸਾਰੀ ਤੇ ਵੱਡੇ ਭਰਾ ਸ਼ੋਵੇਸ਼ ਤੋਂ ਡੂੰਘੀ ਪੁੱਛਗਿੱਛ ਕੀਤੀ। ਤਲਾਸ਼ੀ ਦੌਰਾਨ ਐਨਆਈਏ ਦੇ ਮਹੱਤਵਪੂਰਨ ਦਸਤਾਵੇਜ਼ ਤੇ ਇਲੈਕਟ੍ਰਾਨਿਕ ਉਪਕਰਨ ਬਰਾਮਦ ਕੀਤੇ ਜਾਣ ਦੀ ਗੱਲ ਸਾਹਮਣੇ ਆ ਰਹੀ ਹੈ। ਇਹ ਪਹਿਲੀ ਵਾਰ ਹੈ ਕਿ ਜਦੋਂ ਐਨਆਈਏ ਦੇ ਨੇ ਡਾਕਟਰ ਸ਼ਾਹੀਨ ਦੇ ਲਖਨਊ ਸਥਿਤ ਘਰ ਤੇ ਛਾਪਾ ਮਾਰਿਆ। ਇਸ ਤੋਂ ਪਹਿਲਾਂ ਜੰਮੂ ਕਸ਼ਮੀਰ ਪੁਲਿਸ, ਯੂਪੀ ਏਟੀਐਸਐਫ, ਐਸਟੀਐਫ ਅਤੇ ਸਥਾਨਕ ਪੁਲਿਸ ਨੇ ਸ਼ਾਹੀਨ ਦੇ ਪਰਿਵਾਰ ਤੋਂ ਪੁੱਛਗਿੱਛ ਕੀਤੀ ਅਤੇ ਐਨਆਈਏ ਦੀ ਛਾਪੇਦਾਰ ਮਾਰੀ ਛਾਪੇਮਾਰੀ ਦੌਰਾਨ ਇਲਾਕੇ ਵਿੱਚ ਸੁਰੱਖਿਆ ਵਧਾ ਦਿੱਤੀ ਗਈ। ਪੁਲਿਸ ਨੇ ਸ਼ਾਹੀਨ ਦੇ ਘਰ ਦੇ ਨੇੜੇ ਵਸੀ ਗਲੀ ਨੰਬਰ ਨੂੰ ਬੈਰੀਕੇਡ ਲਾ ਦਿੱਤਾ ਤੇ ਜਿਸ ਨਾਲ ਆਵਾਜਾਈ ਤੇ ਪਾਬੰਦੀ ਲਗਾ ਦਿੱਤੀ। ਇਸ ਕਾਰਵਾਈ ਤੇ ਨਿਵਾਸੀਆਂ ਵਿੱਚ ਕਾਫੀ ਚਰਚਾ ਛਿੜ ਰਹੀ ਹੈ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ।